ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਤੁਮਰੇ ਗੁਣ ਕਿਆ ਕਹਾ ਮੇਰੇ ਸਤਿਗੁਰਾ। ਜਬ ਗੁਰ ਬੋਲਹਿ ਤਬ ਬਿਸਮ ਹੋਏ ਜਾਏ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲਿਏ ਛਡਾਏ। ਤੋ ਗੁਰ ਪਿਤਾ ਤੂੰ ਹੈ ਗੁਰ ਮਾਤਾ, ਤੋ ਗੁਰ ਬੰਦਪ ਮੇਰਾ ਸਖਾ ਸਖਾਏ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ ਏਜ ਦੀ ਮਨਜੂਰ। ਗੁਰ ਗੋਬਿੰਦ ਸਿੰਘ ਹਕਰਾ ਗੰਜੂਰ। ਗੁਰ ਗੋਬਿੰਦ ਸਿੰਘ ਜੁਮਲਾ ਫੈਜ ਨੂਰ। ਗੁਰ ਗੋਬਿੰਦ ਸਿੰਘ ਹਕ ਹਕ ਆਂਦੇਸ਼। ਗੁਰ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼। ਗੁਰ ਗੋਬਿੰਦ ਸਿੰਘ ਜੋ ਬੋਲਾਵਹਿ ਤਿਉ ਬੋਲਹਿ ਸੁਆਮੀ। ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ ਜੋ ਪ੍ਰਭ ਕੀ ਅਤਿ ਪਿਆਰੀ। ਜੁਗ ਹੋ ਜੁਗ ਅਟਲ ਚਵਰ ਤਖਤ ਛਤਰਾਂ ਦੇ ਮਾਲਕ ਸਮਰੱਥ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਆਪ ਸਾਰੇ ਹੀ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੰਗਤ ਰੂਪ ਦੇ ਵਿੱਚ ਹਾਜ਼ਰੀ ਭਰ ਰਹੇ ਹੋ। ਸਤਿਗੁਰੂ ਜੀ ਨੇ ਕਿਰਪਾ ਬਖਸ਼ਿਸ਼ ਰਹਿਮਤ ਆਪਣੇ ਸਾਰਿਆਂ ਤੇ ਕੀਤੀ ਆ। ਸਤ ਸੰਗਤ ਕਰਨ ਦਾ, ਗੁਰੂ ਗੋਦ ਅੰਦਰ ਬੈਠਣ ਦਾ ਸਤਿਗੁਰੂ ਜੀ ਨੇ ਸੁਭਾਗ ਸਮਾਂ ਬਖਸ਼ਿਆ। ਅੱਜ ਦਾ ਜਿਹੜਾ ਮਹਾਨ ਔਰ ਪਾਵਨ ਪਵਿੱਤਰ ਜਿਹੜਾ ਦਿਨ ਆ, ਅੱਜ ਹੋਲੇ ਮਹੱਲੇ ਦਾ ਦਿਨ ਹੈ ਜੀ। ਆਪ ਸੰਗਤ ਜੀ ਨੂੰ ਪਾਵਨ ਸਥਾਨ ਦੇ ਵੱਲੋਂ, ਦਾਸ ਦੇ ਵੱਲੋਂ ਹੋਲੇ ਮਹੱਲੇ ਦੀ ਲੱਖ ਲੱਖ ਵਧਾਈ ਹੋਵੇ। ਸਾਹਿਬ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਕੱਲ੍ਹ ਕਈ ਲੋਕਾਂ ਨੇ ਹੋਲੀ ਮਨਾਈ ਆ, ਪਰ ਖਾਲਸੇ ਨੂੰ ਮੇਰੇ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਨਿਆਰਾਪਣ, ਵੱਖਰਾਪਣ, ਸ਼ਾਸਤਰਾਂ ਦਾ ਪ੍ਰਤੀਕ ਔਰ ਆਜ਼ਾਦੀ ਦਾ ਪ੍ਰਤੀਕ ਇੱਕ ਹੋਲਾ ਮਹੱਲਾ ਜੋ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਸਾਡੇ ਤੇ ਬਖਸ਼ਿਸ਼ ਕਰਕੇ ਇਹ ਪੰਥ ਦੀ ਝੋਲੀ ਦੇ ਵਿੱਚ ਵੱਡੀ ਦਾਤ ਪਾਈ ਆ ਮਹਾਰਾਜ ਨੇ। ਅੱਜ ਆਪਾਂ ਇਸ ਹੋਲੇ ਮਹੱਲੇ ਦੇ ਸੰਬੰਧੀ ਸਾਹਿਬ ਜੀ ਦੀ ਕਿਰਪਾ ਦੇ ਨਾਲ ਵਿਚਾਰ ਸਾਂਝੀ ਕਰਾਂਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਵੀ ਸਾਰਾ ਦੇਖਣ ਦਾ ਯਤਨ ਕਰਨਾ। ਜਿਤਨੇ ਵੀ ਆਪ ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਸ਼ਹੀਦਾਂ ਦੇ ਸਥਾਨ ਤੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਭਰ ਰਹੇ ਹੋ, ਆਓ ਸੰਗਤ ਜੀ, ਸਾਰੇ ਹੀ ਸੰਗਤ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਗੁਰਬਖਸ਼ੀ ਫਤਿਹ ਸਵੀਕਾਰ ਕਰਿਓ। ਕੋਈ ਵੀ ਰਸਨਾ ਵਿਰਵੀ ਵਾਂਝੀ ਨਾ ਰਹੇ। ਗੁਰੂ ਚਰਨਾਂ ਦਾ ਧਿਆਨ ਧਰਦੇ ਹੋਏ ਇੱਕੇ ਵਾਰਾ ਕਹਿਣ ਦੇ ਉੱਪਰ ਸਾਰੀ ਸੰਗਤ ਉਚਾਰਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾ ਬਸੰਤ ਰਾਗ ਦੇ ਅੰਦਰ ਜਿਹੜਾ ਆਪਾਂ ਪਾਵਨ ਸ਼ਬਦ ਸਤਿਗੁਰੂ ਪਾਤਸ਼ਾਹ ਜੀ ਦਾ ਪੜ੍ਹਦੇ ਹਾਂ, ਪੰਕਤੀਆਂ ਹਰ ਇੱਕ ਸੰਗਤ ਦੇ ਸਾਰਿਆਂ ਦੇ ਤੁਹਾਡੇ ਯਾਦ ਆ, ਅਕਸਰ ਕੀਰਤਨ ਰੂਪ ਦੇ ਵਿੱਚ ਵੀ ਇਹ ਗਾਇਨ ਕੀਤੀਆਂ ਜਾਂਦੀਆਂ ਨੇ। ਔਰ ਇਹਨਾਂ ਨੂੰ ਅਸੀਂ ਕਈ ਤਾਂ ਚਲੋ ਇਸ ਤਰ੍ਹਾਂ ਕਹਿੰਦੇ ਵੀ ਭਾਈ ਗੁਰਦਾਸ ਦੀ ਵਾਰ ਦੇ ਵਿੱਚੋਂ, ਪਰ ਅਸਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਅੰਦਰ ਸ਼ਬਦ ਆ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਤੇ ਇਹ ਜਿਹੜਾ ਪਾਵਨ ਸ਼ਬਦ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਚਾਰਨ ਕੀਤਾ ਨਾ, ਇਹ ਬਸੰਤ ਰਾਗ ਦਾ ਸ਼ਬਦ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਅੰਗ ਗਿਆਰਾਂ ਸੌ ਤੇ ਅੱਸੀ ਦੇ ਉੱਪਰ ਸੁਭਾਏਮਾਨ ਆ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੋ ਕਿਰਪਾ ਕੀਤੀ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾ, ਬਸੰਤ ਰਾਗ ਦੇ ਵਿੱਚ ਇਹ ਸ਼ਬਦ ਦੀ ਆਰੰਭਤਾ ਹੁੰਦੀ ਹੈ ਜੀ। ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਦੋ ਤੁਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਸੰਤ ਰਾਗ ਹੈ, ਮਹੱਲੇ ਦਾ ਅਰਥ ਹੁੰਦਾ ਜੀ ਸਰੂਪ। ਪੰਜਵਾਂ ਕਹਿੰਦੇ ਆ ਗੁਰੂ ਅਰਜਨ ਦੇਵ ਮਹਾਰਾਜ ਜੀ ਤਤੀਆਂ ਤਵੀਆਂ ਦੇ ਉੱਪਰ ਬੈਠਣ ਵਾਲੇ ਸ਼ਾਂਤੀ ਦੇ ਪੁੰਜ ਮੇਰੇ ਸਾਹਿਬ ਜੀ ਸ਼ਹੀਦਾਂ ਦੇ ਸਰਤਾਜ। ਦੂਜੇ ਘਰ ਦੇ ਵਿੱਚ ਇਸ ਘਰ ਪਹਿਲਾ ਪਹਿਲੇ ਘਰ ਦੇ ਵਿੱਚ ਇਸ ਪਾਵਨ ਸ਼ਬਦ ਨੂੰ ਗਾਉਣ ਦਾ ਸਤਿਗੁਰੂ ਜੀ ਦਾ ਆਦੇਸ਼ ਆ। ਦੋ ਤੁਕੇ, ਇੱਕ ਪੌੜੀ ਦੇ ਵਿੱਚ ਦੋ ਦੋ ਸਤਿਗੁਰੂ ਪਾਤਸ਼ਾਹ ਜੀ ਨੇ ਤੁਕਾਂ ਅੰਕਿਤ ਕੀਤੀਆਂ ਹੋਈਆਂ ਨੇ। ਕਹਿਣ ਤੋਂ ਭਾਵ ਕਿ ਮੇਰੇ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਚਾਰ ਪੰਕਤੀਆਂ ਇੱਕ ਪੌੜੀ ਦੀਆਂ ਨੇ, ਇੱਕ ਤੁਕ ਦੀ ਦੂਸਰੀ ਪੰਕਤੀ ਅਰਥ ਕਰਦੀ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ ਇੱਕ ਓੰਕਾਰ ਸਤਿਗੁਰ ਪ੍ਰਸਾਦ, ਪਰਮਾਤਮਾ ਇੱਕ ਆ, ਓੰਕਾਰ ਉਹਦਾ ਪਸਾਰਾ, ਸਤਿਗੁਰ ਪ੍ਰਸਾਦ ਇੱਕ ਪਰਮਾਤਮਾ ਦੀ ਪ੍ਰਾਪਤੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਨਾਲ ਹੁੰਦੀ ਹੈ।
ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਹਿਲਾ ਸ਼ਬਦ ਵਰਤਿਆ। ਸਤਿਗੁਰੂ ਪਾਤਸ਼ਾਹ ਕਹਿੰਦੇ, ਗੁਰ ਸੇਵੋ ਕਰ ਨਮਸਕਾਰ, ਆਜ ਹਮਾਰੇ ਮੰਗਲਚਾਰ। ਗੁਰੂ ਸਾਹਿਬ ਜੀ ਦੇ ਅੱਗੇ ਸਿਰ ਨਿਵਾ ਕੇ ਗੁਰੂ ਚਰਨਾਂ ਦੇ ਵਿੱਚ ਸੇਵਾ ਕਰਨੀ, ਕਿਉਂਕਿ ਇਸ ਪਾਵਨ ਸ਼ਬਦ ਦੇ ਵਿੱਚੋਂ ਆਪਾਂ ਜਿਹੜਾ ਅੱਜ ਦਾ ਪਵਿੱਤਰ ਜਿਹੜਾ ਦਿਹਾੜਾ ਮਨਾ ਰਹੇ ਆ ਨਾ, ਹੋਲਾ ਮਹੱਲਾ, ਉਹਦੇ ਵਿੱਚੋਂ ਸ਼ਬਦ ਆਪਾਂ ਲੈਣਾ ਕਿ ਹੋਲੀ ਕੀਨੀ ਸੰਤ ਸੇਵ ਅਸਲ ਦੇ ਵਿੱਚ ਹੈ ਕੀ। ਇਹ ਗੱਲ ਪੱਕੀ ਹੈ ਕਿ ਹੋਲਾ ਮਹੱਲਾ ਸ਼ਾਸਤਰਾਂ ਦਾ ਪ੍ਰਤੀਕ ਆ, ਸ਼ਾਸਤਰ ਦਾ ਪ੍ਰਤੀਕ ਹੈ ਜੀ। ਤੇ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਇੱਥੇ ਕਿਰਪਾ ਵਰਤਾਈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾ ਕਿ ਸਤਿਗੁਰਾਂ ਦੇ ਅੱਗੇ ਸੇਵਾ ਕਰਕੇ ਆਪਣਾ ਸੀਸ ਨਿਵਾ ਕੇ ਸਤਿਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਣਾ, ਆਜ ਹਮਾਰੇ ਮੰਗਲਚਾਰ। ਮੇਰੇ ਹਿਰਦੇ ਅੰਦਰ ਮੰਗਲਚਾਰ ਦਾ ਅਰਥ ਹੁੰਦਾ ਕਿ ਆਨੰਦ ਬੜਿਆ ਹੋਇਆ ਹੈ। ਗੁਰੂ ਦੀ ਮਿਹਰ ਦੇ ਨਾਲ, ਗੁਰੂ ਦੀ ਕਿਰਪਾ ਨਾਲ। ਮੈਂ ਕੱਲ੍ਹ ਅੰਮ੍ਰਿਤ ਵੇਲੇ ਵੀ ਆਪਾਂ ਜਿਹੜਾ ਪਾਵਨ ਬਚਨ ਉਚਾਰਨ ਵੀ ਸਾਂਝ ਪਾ ਰਹੇ ਸਨ, ਜੋ ਗੁਰੂ ਅਰਜਨ ਪਾਤਸ਼ਾਹ ਨੇ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਕਿ ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ, ਇੱਥੇ ਆਨੰਦ ਕਰਨਾ। ਕਹਿਣ ਤੋਂ ਭਾਵ ਮੈਂ ਕਈ ਵਾਰ ਆਪ ਜੀ ਨੂੰ ਬੇਨਤੀ ਕੀਤੀ ਹੈ, ਸ਼ਬਦ ਹੁੰਦਾ ਜੀ ਜਿਵੇਂ ਹਰ ਇੱਕ ਦਾ ਵਿਪਰੀਤ ਵਿਰੋਧੀ ਸ਼ਬਦ ਮਿਲੇਗਾ, ਪਰ ਆਨੰਦ ਦਾ ਵਿਪਰੀਤ ਸ਼ਬਦ ਤੁਹਾਨੂੰ ਕਿਤੋਂ ਨਹੀਂ ਜੇ ਮਿਲਣਾਗਾ। ਕਿਉਂਕਿ ਜੇ ਆਨੰਦ ਦੇ ਅਰਥ ਅਸੀਂ ਕਰਾਂਗੇ ਖੁਸ਼ੀ, ਤਾਂ ਉਹਦਾ ਵਿਰੋਧੀ ਸ਼ਬਦ ਹੋਏਗਾ ਜੀ ਗਮੀ, ਪਰ ਆਨੰਦ ਦਾ ਵਿਪਰੀਤ ਸ਼ਬਦ ਕੋਈ ਨਹੀਂ। ਮਹਾਰਾਜ ਕਹਿਣ ਲੱਗੇ ਨਾ ਕਿ ਗੁਰੂ ਦੀ ਮਿਹਰ ਦੇ ਨਾਲ ਮੇਰੇ ਹਿਰਦੇ ਵਿੱਚ ਕਹਿੰਦੇ ਆਨੰਦ ਬਣ ਗਿਆ। ਆਜ ਹਮਾਰਾ ਮਹਾ ਆਨੰਦ, ਸਭ ਤੋਂ ਵੱਡਾ ਸ੍ਰੇਸ਼ਟ। ਤੇ ਸਾਹਿਬ ਸਤਿਗੁਰੂ ਪਾਤਸ਼ਾਹ ਕਹਿੰਦੇ ਨਾ, ਗੁਰੂ ਅਮਰਦਾਸ ਮਹਾਰਾਜ ਜੀ ਦਾ ਬਚਨ ਆ, ਪਾਤਸ਼ਾਹ ਕਹਿੰਦੇ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ, ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨਾ, ਜਦੋਂ ਫਿਰ ਅੰਦਰ ਆਨੰਦ ਬਣ ਗਿਆ, ਚਿੰਤਾ ਲੱਥੀ, ਭੇਟੇ ਗੋਬਿੰਦ। ਕਹਿਣ ਲੱਗੇ ਅੰਦਰ ਦੀ ਜਿਹੜੀ ਚਿੰਤਾ ਸੀ ਉਦੋਂ ਖਤਮ ਹੋਈ ਹੈ ਜਦੋਂ ਮੈਂ ਆਪਣੇ ਆਪ ਨੂੰ ਉਸ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਕਹਿਣ ਲੱਗੇ ਆ ਕੇ ਸਮਰਪਿਤ ਕਰ ਦਿੱਤਾ, ਤੇ ਗੁਰੂ ਦੀ ਕਿਰਪਾ ਨਾਲ ਮੈਨੂੰ ਪਰਮਾਤਮਾ ਮਿਲ ਗਿਆ। ਤੇ ਜਦੋਂ ਮੈਨੂੰ ਕਹਿਣ ਲੱਗੇ ਉਹਨਾਂ ਦਾ ਮਿਲਾਪ ਹੋਇਆ ਨਾ, ਆਜ ਹਮਾਰਾ ਗ੍ਰਹਿ ਬਸੰਤ, ਸਤਿਗੁਰੂ ਪਾਤਸ਼ਾਹ ਕਹਿੰਦੇ ਬੇਅੰਤ ਪ੍ਰਭੂ ਤੋਂ ਮੇਰੇ ਹਿਰਦੇ ਵਿੱਚ ਆਤਮਿਕ ਆਨੰਦ ਕਹਿਣ ਲੱਗੇ ਬਣ ਗਿਆ ਹੈ। ਫਿਰ ਜਦੋਂ ਆਤਮਿਕ ਆਨੰਦ ਬਣਿਆ ਨਾ, ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਗੁਣ ਗਾਏ ਪ੍ਰਭ ਤੁਮ ਬੇਅੰਤ, ਉਸ ਬੇਅੰਤ ਪਰਮਾਤਮਾ ਦੇ ਜਦੋਂ ਕਹਿੰਦੇ ਗੁਣਾਂ ਨੂੰ ਗਾਵਾਂਗੇ, ਆਜ ਹਮਾਰੇ ਬਨੇ ਫਾਗ, ਸਤਿਗੁਰੂ ਕਹਿੰਦੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਆ। ਮੇਰੇ ਅੰਦਰੋਂ ਕਹਿਣ ਲੱਗੇ, ਫੱਗ ਦਾ ਅਰਥ ਹੈ ਕਿ ਫੱਗੜ, ਫੱਗਣ ਦੇ ਮਹੀਨੇ ਦੇ ਅੰਦਰ ਅਸਲ ਦੇ ਜਿਹੜੀ ਹੋਲੀ ਹੈ ਇਹ ਇਹਨਾਂ ਦਿਨ ਫੱਗਣ ਦੇ ਮਹੀਨੇ ਦਾ ਜ਼ਿਕਰ ਕੀਤਾ ਜਾਂਦਾ ਨਾ, ਫੱਗਣ ਦੇ ਵਿੱਚ ਹੀ ਜ਼ਿਆਦਾ ਆਇਆ ਕਰਦੀ। ਪਰ ਸਾਹਿਬ ਸਤਿਗੁਰੂ ਪਾਤਸ਼ਾਹ ਕਹਿੰਦੇ ਨਾ ਫੱਗਣ ਦੀ ਹੋਲੀ ਕਹਿਣ ਲੱਗੇ ਵੀ ਮਾਨੋ ਅੰਦਰ ਬਣ ਗਈ ਹੋਵੇ। ਉਹਦਾ ਕਾਰਨ ਕੀ? ਪ੍ਰਭ ਸੰਗੀ ਮਿਲ ਖੇਲਣ ਲੱਗ, ਜਿਹੜੇ ਪਰਮਾਤਮਾ ਪਰਮੇਸ਼ਰ, ਜਿਵੇਂ ਆਮ ਇੱਥੇ ਸਤਿਗੁਰਾਂ ਦ੍ਰਿਸ਼ਟਾਂਤ ਦਿੱਤਾ, ਜਿਵੇਂ ਬਾਹਰੀ ਲੋਕ ਹੋਲੀ ਖੇਡਦੇ ਆ ਨਾ, ਇੱਕ ਦੂਸਰੇ ਤੇ ਰੰਗ ਸੁੱਟਿਆ ਜਾਂਦਾ ਹੈ। ਪਾਤਸ਼ਾਹ ਕਹਿਣ ਲੱਗੇ ਮੈਂ ਉਹਨਾਂ ਰੱਬ ਦੇ ਪਿਆਰਿਆਂ ਦੀ ਸੰਗਤ ਕਰਨ ਵਾਲਿਆਂ ਦੇ ਨਾ, ਜਿਨ੍ਹਾਂ ਨੇ ਗੁਰੂ ਨੂੰ ਜਪਿਆ, ਉਹਨਾਂ ਦੀ ਸੰਗਤ ਦੇ ਵਿੱਚ ਜਦੋਂ ਬੈਠਾ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਖੇਲਣ ਲੱਗ। ਕੀ ਖੇਲਣ ਲੱਗੇ ਜੀ? ਰੱਬ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੀਆਂ ਸਿਫਤਾਂ ਮੈਂ ਕੰਨਾਂ ਨਾਲ ਸੁਣੀਆਂ ਤੇ ਆਪਣੇ ਕੰਨਾਂ ਨਾਲ ਸੁਣੀਆਂ ਹੋਈਆਂ ਸਿਫਤਾਂ ਰਸਨਾ ਨਾਲ ਕਰਦਾ ਗਿਆ। ਤੇ ਸਾਹਿਬ ਸਤਿਗੁਰੂ ਪਾ ਕਹਿੰਦੇ ਵੀ ਕੁਝ ਸੁਣਿਆ ਕੁਝ ਕਿਹਾ, ਤੇ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਜਿਨ੍ਹਾਂ ਨੂੰ ਕਬੀਰ ਸਾਹਿਬ ਜੀ ਨੇ ਕਿਹਾ ਨਾ, ਕਬੀਰ ਸਾਹਿਬ ਜੀ ਕਹਿੰਦੇ ਆ ਕਿ ਸੰਤ ਮਿਲੈ ਕਿਛ ਸੁਣੀਐ ਕਹੀਐ। ਰੱਬ ਦੇ ਪਿਆਰੇ ਦੇ ਕੁਝ ਬਚਨ ਸੁਣ ਲੈਣੇ, ਕੁਝ ਕਹਿ ਦੇਣਾ। ਅੰਦਰੋਂ ਕਹਿਣ ਲੱਗੇ ਫਿਰ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸੰਗਤ ਦੇ ਵਿੱਚ ਮਿਲ ਕੇ ਕਹਿਣ ਲੱਗੇ ਨਾ ਉਹ ਮੈਨੂੰ ਰੰਗ ਲੱਗ ਗਿਆ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਇੱਥੇ ਜਿਹੜਾ ਹੁਣ ਅੱਜ ਬਚਨ ਜਿਹੜਾ ਸਤਿਗੁਰੂ ਕਹਿ ਰਹੇ ਆ, ਮਹਾਰਾਜ ਕਹਿੰਦੇ ਹੋਲੀ ਕੀਨੀ ਸੰਤ ਸੇਵ, ਤੇ ਇੱਕ ਸ਼ਬਦ ਨਾਲ ਹੋਰ ਲੈ ਲੈਣਾ, ਰੰਗ ਲਾਗਾ ਅਤ ਲਾਲ ਦੇਵ। ਹੁਣ ਇੱਥੇ ਮਹਾਰਾਜ ਸਾਹਿਬ ਜੀ ਨੇ ਜਿਹੜਾ ਪਾਵਨ ਬਚਨ ਕਿਹਾ, ਸਤਿਗੁਰੂ ਕਹਿੰਦੇ ਨਾ ਹੋਲੀ ਕੀਨੀ, ਕਿਹੋ ਜੀ ਕੀਨੀ ਜੀ? ਸੰਤ ਸੇਵ ਕਹਿੰਦੇ ਮੇਰੇ ਲਈ ਹੋਲੀ ਉਹ ਆ, ਮੈਂ ਕਹਿੰਦੇ ਰੱਬ ਦੇ ਪਿਆਰਿਆਂ ਦੀ ਸੇਵਾ ਦੇ ਵਿੱਚ ਲੱਗਿਆ, ਮੈਂ ਗੁਰਮੁਖਾਂ ਦੀ ਸੇਵਾ ਦੇ ਵਿੱਚ ਜਦੋਂ ਲੱਗਿਆ ਨਾ, ਸੇਵਾ ਕਰਦਿਆਂ ਕਰਦਿਆਂ ਕਹਿਣ ਲੱਗੇ ਰੰਗ ਲਾਗਾ ਅਤ ਲਾਲ ਦੇਵ। ਹਾਲਾਂਕਿ ਚਲੋ ਅਸੀਂ ਕਈ ਤਰ੍ਹਾਂ ਦੇ ਰੰਗਾਂ ਦੀ ਗੱਲ ਕਰਦੇ ਹਾਂ, ਬਾਹਰੀ ਤੌਰ ਦੇ ਉੱਤੇ ਕਿੰਨੇ ਰੰਗ ਨੇ ਜੀ, ਲੋਕ ਹੋਲੀ ਖੇਡਦੇ ਸਨ, ਕਿੰਨੇ ਰੰਗ ਇੱਕ ਦੂਸਰੇ ਤੇ ਸੁੱਟਦੇ ਆ। ਪਰ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਨਾ ਜਿਹੜਾ ਅਸਲ ਦੇ ਵਿੱਚ ਰੂਹਾਨੀਅਤ ਦਾ ਰੰਗ ਆ ਉਹ ਲਾਲ ਹੈ ਜੀ। ਯਾਦ ਰੱਖਣਾ, ਇੱਕ ਇੱਕ ਦਾ ਮਜੀਠ ਕਿਹਾ ਜਾਂਦਾ, ਇੱਕ ਜਸੂਹਾ ਕਿਹਾ, ਉਹ ਨਹੀਂ, ਲਾਲ ਰੰਗ।
ਲਾਲ ਰੰਗ ਮਹਾਰਾਜ ਕਿਉਂ ਤੁਸੀਂ ਦੇਖੋ ਉਹਦੇ ਚਿਹਰੇ ਦੇ ਉੱਤੇ, ਜਪਣ ਵਾਲੇ ਦੇ ਚਿਹਰੇ ਤੇ ਵੀ ਉਹਦਾ ਚਿਹਰਾ ਦਗਦਾ ਕਰਦਾ ਹੈ। ਉਹਦਾ ਕਾਰਨ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾ ਕਿ ਲਾਲ ਰੰਗ ਉਹ ਪਰਮਾਤਮਾ ਦਾ ਰੰਗ ਲਾਗਾ ਅਤ ਲਾਲ ਦੇਵ। ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਹਿਬ ਸਤਿਗੁਰੂ ਜੀ ਨੇ ਇੱਕ ਬਾਣੀ ਅੰਦਰ ਬਚਨ ਮਹਾਰਾਜ ਸੱਚੇ ਪਾਤਸ਼ਾਹ ਕਰਦੇ ਆ। ਮਹਾਰਾਜ ਕਹਿੰਦੇ ਭਲਿਆ ਪਰਮਾਤਮਾ ਪਰਮੇਸ਼ਰ ਕਹਿੰਦੇ ਕਿਵੇਂ ਰੰਗ ਲੱਗਿਆ ਜੀ? ਗੁਰੂ ਪਾਤਸ਼ਾਹ ਜੀ ਦਾ ਇੱਕ ਬਚਨ ਆ ਮਹਾਰਾਜ ਇਸ ਪੰਜਵੇਂ ਪਾਤਸ਼ਾਹ ਦਾ ਆਸਾ ਰਾਗ ਦਾ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਲਾਲ ਚੋਲਣਾ ਤੈ ਤਨ ਸੋਹਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿ ਰਹੇ ਕਿ ਇਹ ਭੈੜ ਤੇਰੇ ਸਰੀਰ ਦੇ ਉੱਤੇ ਲਾਲ ਰੰਗ ਦਾ ਚੋਲਾ ਜਿਹੜਾ ਕਹਿਣ ਲੱਗੇ ਬੜਾ ਸੋਹਣਾ ਲੱਗ ਰਿਹਾ ਹੈ। ਇੱਕ ਬਾਹਰੀ ਰੰਗ ਹੁੰਦਾ ਹੈ, ਇੱਕ ਅੰਤਰੀਵ ਅੰਦਰ ਦਾ, ਜਿਹਨੂੰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਫਿਰ ਬਚਨ ਕੀਤਾ। ਮਹਾਰਾਜ ਕਹਿਣ ਲੱਗੇ ਸੁਰਜਨ ਭਾਨੀ ਤਾਮਨ ਮੋਹਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇਰੇ ਚਿਹਰੇ ਦੀ ਲਾਲੀ ਹੈ ਜਿਹੜੀ ਡਲਕਾ ਮਾਰਦੀ ਹੈ, ਉਹ ਹਰ ਇੱਕ ਨੂੰ ਚੰਗੀ ਲੱਗਦੀ ਹੈ, ਉਹਦਾ ਕਾਰਨ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਇੱਥੇ ਇੱਕ ਜਿਹੜਾ ਸਵਾਲ ਕੀਤਾ ਜੀ, ਪੁੱਛਿਆ, ਕਹਿੰਦੇ ਵੀ ਇਸ ਲਾਲੀ ਦਾ ਕਾਰਨ ਕੀ, ਕਿਵੇਂ ਕਿਵੇਂ ਲਾਲ ਰੰਗ ਬੜਿਆ? ਇੱਥੇ ਫਿਰ ਧਿਆਨ ਦੇ ਵਿੱਚ ਰੱਖਣਾ, ਇੱਕ ਤਾਂ ਕਈ ਵਾਰ ਇਹ ਹੁੰਦਾ ਨਾ ਕਿਸੇ ਨੂੰ ਪੁੱਛੋ ਵੀ ਹਨਾ, ਉਹ ਉਹ ਕਹਿੰਦੇ ਜੀ ਵੀ ਫਰੂਟ ਖਾਓ, ਜੂਸ ਪੀਓ ਤੇ ਚਿਹਰੇ ਤੇ ਦੇਖੋ ਕਿਵੇਂ ਗਲੋ ਆਉਂਦਾ। ਕਈ ਲੋਕ ਕਹਿੰਦੇ ਆ ਨਾ ਆਹ ਪਦਾਰਥ ਖਾਓ ਜੀ ਇਸ ਤਰ੍ਹਾਂ ਆ, ਕਈ ਤਾਂ ਕੈਮੀਕਲ ਮੂੰਹ ਤੇ ਬਿਨਾਂ ਮਤਲਬ ਤੋਂ ਮਲੀ ਜਾਂਦੇ ਆ, ਜਿਹਦਾ ਸ਼ਕਲ ਵਿਗਾੜ ਲੈਂਦੇ, ਸੱਚ ਜਾਣੇ ਤੁਸੀਂ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਇੱਥੇ ਸਵਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਜਿਹੜਾ ਸ਼ਬਦ ਮਹਾਰਾਜ ਜੀ ਨੇ ਵਰਤਿਆ ਨਾ, ਮਹਾਰਾਜ ਕਹਿੰਦੇ ਕਵਨ ਬਣੀ ਰੀ ਤੇਰੀ ਲਾਲੀ। ਕਹਿੰਦੇ ਵੀ ਕਿਸ ਢੰਗ ਦੇ ਨਾਲ ਕਹਿੰਦੇ ਵੀ ਚਿਹਰਾ ਕਹਿੰਦੇ ਵੀ ਇਹ ਲਾਲ ਆਇਆ, ਕਵਣ ਰੰਗ ਤੂੰ ਭਈ ਗੁਲਾਲੀ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਦੱਸੋ ਤਾਂ ਸਹੀ ਵੀ ਕਿਸ ਤਰ੍ਹਾਂ। ਫਿਰ ਉੱਥੋਂ ਰਹਾਉ ਦੇ ਬੰਦ ਤੋਂ ਬਾਅਦ ਜਿਹੜਾ ਸ਼ਬਦ ਵਰਤਿਆ, ਤੁਮ ਹੀ ਸੁੰਦਰ ਤੁਮ ਹੈ ਸੁਹਾਗ, ਤੁਮ ਕਰ ਲਾਲਣ ਤੁਮ ਕਰ ਭਾਗ। ਕਹਿਣ ਲੱਗੇ ਤੂੰ ਸਤਵੰਤੀ ਤੂੰ ਪ੍ਰਧਾਨ। ਅਸਲ ਦੇ ਵਿੱਚ ਕਹਿੰਦੇ ਜਿਨ੍ਹਾਂ ਨੂੰ ਉਸ ਪਰਿਪੂਰਨ ਪਰਮਾਤਮਾ ਪਰਮੇਸ਼ਰ ਜੀ ਦਾ ਸੰਗ ਹੋ ਜਾਏ, ਰੱਬ ਨੂੰ ਜਪ ਜਪ ਕੇ ਕਹਿਣ ਲੱਗੇ ਅੰਦਰੋਂ ਬਾਹਰੋਂ ਕਹਿਣ ਲੱਗੇ ਜਿੱਥੇ ਨਿਰਮਲ ਹੋਏਗਾ ਤੇ ਰੱਬ ਦੇ ਨਾਮ ਦਾ ਕਹਿੰਦੇ ਰੰਗ ਚੜ ਜਾਂਦਾ ਜੀ। ਇਹ ਹਰ ਇੱਕ ਨੂੰ ਨਹੀਂ ਚੜਿਆ ਕਰਦਾਗਾ। ਮੈਲਾ ਕੱਪੜਾ ਹੋਵੇ ਰੰਗ ਦੀ ਪਕੜ ਨਹੀਂ ਕਰਦਾ, ਮਨ ਮੈਲਾ ਹੋਇਆ ਤਾਂ ਰੰਗ ਨਹੀਂ ਲੱਗੇਗਾ। ਮਨ ਦੀ ਮੈਲ ਉਤਾਰਨ ਦੇ ਵਾਸਤੇ ਸਾਹਿਬ ਜੀ ਕਹਿੰਦੇ ਸੇਵਾ ਬੜੀ ਜ਼ਰੂਰੀ ਆ।
ਸੇਵਾ ਕਰਦੇ ਆ। ਮੈਂ ਕੱਲ੍ਹ ਅੰਮ੍ਰਿਤ ਵੇਲੇ ਆਪ ਜੀ ਨੂੰ ਕਿਹਾ, ਬੇਨਤੀ ਕੀਤੀ ਸੀ ਨਾ ਕਿ ਬਾਹਰੀ ਤੌਰ ਤੇ ਜਦੋਂ ਬਰਤਨ ਮਾਂਜਦੇ ਆ, ਸ਼ਬਦ ਦਾ ਅਭਿਆਸ ਮੁਖ ਦੇ ਨਾਲ ਰੱਖਾਂਗੇ, ਮਨ ਮਾਂਜਿਆ ਜਾਏਗਾ। ਝਾੜੂ ਫੇਰਦੇ ਪਏ ਆ ਨਾ, ਅੰਦਰ ਸ਼ਬਦ ਦਾ ਅਭਿਆਸ ਰੱਖਾਂਗੇ, ਸਤਨਾਮ ਵਾਹਿਗੁਰੂ ਕਰਾਂਗੇ, ਸੇਵਾ ਕਰਦਿਆਂ ਕਰਦਿਆਂ ਸੁਰਤੀ ਅੰਦਰੋਂ ਫਿਰ ਕਹਿਣ ਲੱਗੇ ਜਿੰਨਾ ਕੂੜਾ ਕਰਕਟ ਵਿਸ਼ੇ ਵਿਕਾਰ ਤਰ੍ਹਾਂ ਤਰ੍ਹਾਂ ਦੇ ਉਹ ਬਾਹਰ ਨਿਕਲ ਜਾਣੇ ਨੇ। ਗੁਰੂ ਪਾਤਸ਼ਾਹ ਜੀ ਦੇ ਚਰਨ ਸੇਵਾ ਕਰਦਿਆਂ ਕਰਦਿਆਂ ਤਾਂ ਹੀ ਤਾਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ ਨਾ, ਕਹਿਣ ਲੱਗੇ ਵੀ ਇਹ ਜਿਹੜਾ ਮਨ ਹੈ ਨਾ, ਭਰੀਐ ਮਤ ਪਾਪਾਂ ਕਾ ਸੰਗ ਉਹ ਧੋਪੈ। ਫਿਰ ਜਦੋਂ ਪ੍ਰਮਾਤਮਾ ਦੇ ਨਾਮ ਦੇ ਰੰਗ ਨਾਲ ਧੋਤਾ ਗਿਆ, ਅੰਦਰੋਂ ਪਵਿੱਤਰ ਸਾਫ਼ ਉਜਲ ਹੋ ਗਿਆ ਨਾ, ਫਿਰ ਸਾਹਿਬ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨਾ ਉਹਨੂੰ ਆਪਣੇ ਨਾਮ ਦਾ ਰੰਗ ਚਾੜ੍ਹ ਦਿੰਦੇ ਨੇ ਮੇਰੇ ਸਾਹਿਬ ਜੀ। ਤੇ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਮਹਾਰਾਜ ਕਹਿੰਦੇ ਨਾ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇ ਵਿੱਚ ਸ਼ਬਦ ਵਰਤਿਆ ਮੇਰੇ ਸਾਹਿਬ ਸਤਿਗੁਰਾਂ ਨੇ। ਮੈਂ ਇੱਕ ਫੇਰ ਆਪ ਜੀ ਨੂੰ ਬੇਨਤੀ ਕਰ ਦੇਵਾਂ ਗੁਰਮੁਖੋ, ਕੱਲ੍ਹ ਲੋਕਾਂ ਨੇ ਹੋਲੀ ਦਾ ਤਿਉਹਾਰ ਸੀ ਜਿਹੜਾ ਉਹ ਮਨਾਇਆ ਗਿਆ। ਅਸਲ ਦੇ ਵਿੱਚ ਇਸ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਵਰਨ ਵੰਡ ਦਾ ਬੜਾ ਚੱਲਿਆ ਜੀ। ਮੈਂ ਉਸ ਦਿਨ ਵੀ ਆਪ ਜੀ ਨੂੰ ਬੇਨਤੀ ਕੀਤੀ ਸੀ, ਜਿਸ ਦਿਨ ਭਗਤ ਰਵਿਦਾਸ ਜੀ ਦਾ ਆਪਾਂ ਜਨਮ ਦਿਹਾੜਾ ਮਨਾਇਆ, ਮੈਂ ਉਸ ਦਿਨ ਵੀ ਆਪ ਜੀ ਨੂੰ ਇੱਕ ਬੇਨਤੀ ਵਾਰ-ਵਾਰ ਕਰਦਾ ਰਿਹਾ। ਅੱਜ ਫਿਰ ਇੱਕ ਵਾਰ ਤੋਂ ਆਪ ਜੀ ਨੂੰ ਬੇਨਤੀ ਸਾਂਝੀ ਕਰਾਂ ਕਿ ਇਸ ਧਰਤੀ ਦੇ ਉੱਤੇ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਦੇਖੋ ਰੱਬ ਇੱਕ ਆ, ਉਹਦੇ ਅਨੇਕਾਂ ਬਣਾਏ ਨੇ। ਹਰ ਇੱਕ ਇਨਸਾਨ ਦਾ ਇੱਕ ਦੂਸਰੇ ਨਾਲ ਸੁਭਾਅ ਨਹੀਂ ਮਿਲਦਾ, ਚਿਹਰਾ ਨਹੀਂ ਮਿਲਦਾ। ਇੱਥੋਂ ਤੱਕ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਰਹਿਣ ਸਹਿਣ ਵੀ ਨਹੀਂ ਜੇ ਮਿਲੇਗਾ। ਇੱਕ ਦੇ ਕੋਲੇ ਗਰੀਬੀ ਦਾਅਵਾ ਹੈ, ਇੱਕ ਘਰ ਦੇ ਵਿੱਚ ਸਾਰਾ ਸੁੱਖ ਆਰਾਮ ਭੋਗਦਾ ਪਿਆ, ਇੱਕ ਨੂੰ ਦਾਤ ਦੇਣ ਵਾਲਾ ਬਣਾ ਰੱਖਿਆ, ਇੱਕ ਅੱਗੇ ਹੱਥ ਅੱਡ ਕੇ ਮੰਗਦਾ ਪਿਆ ਹੈ। ਇਹ ਸਾਰੀਆਂ ਉਸ ਪਰਮਾਤਮਾ ਦੀ ਕਲਾ ਵਰਤਦੀ ਆ। ਇਸ ਧਰਤੀ ਦੇ ਉੱਤੇ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਨਾਮ ਜਪਣ ਵਾਲੀਆਂ, ਬੰਦਗੀ ਕਰਨ ਵਾਲੀਆਂ ਰੂਹਾਂ ਵੀ ਭੇਜੀਆਂ, ਅੱਜ ਵੀ ਹਨ ਤੇ ਉਦੋਂ ਵੀ ਭੇਜੀਆਂ ਸਨ। ਵਰਨ ਵੰਡ ਦੇ ਵੇਲੇ ਜਿਨ੍ਹਾਂ